ਅੱਜ ਜਿਹੜੀ ਤੁਹਾਡੇ ਨਾਲ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਇਹ ਹੈ ਸਰਦਾਰ ਬਲਵਿੰਦਰ ਸਿੰਘ ਦੇ ਪਰਿਵਾਰ ਦੀ, ਜੋ ਕਿ ਤਰਨਤਾਰਨ ਸ਼ਹਿਰ ਦੇ ਇੱਕ ਵੱਡੇ ਵਪਾਰੀ ਹਨ ਅਤੇ ਉਹਨਾਂ ਦਾ ਪਰਿਵਾਰ ਪੰਜਾਬ ਦੀਆਂ ਵੱਡੀਆਂ ਹਸਤੀਆਂ ਦੇ ਵਿੱਚ ਸ਼ਾਮਲ ਹੈ। ਅੱਜ ਉਹ ਕਰੋੜਾਂ ਦੇ ਮਾਲਕ ਹਨ, ਜਿੱਥੇ ਕਦੀ ਰੋਟੀ ਖਾਣ ਦੇ ਪੈਸੇ ਤੱਕ ਨਹੀਂ ਹੁੰਦੇ ਸੀ ਉਹਨਾਂ ਦੇ ਪਰਿਵਾਰ ਕੋਲ। ਸਿਰਫ ਇੱਕੋ ਗਲਤੀ ਹੋਈ ਸੀ ਕਿ ਉਹਨਾਂ ਦੇ ਪਰਿਵਾਰ ਨੇ ਪੀਰਾਂ ਦੀਆਂ ਕਬਰਾਂ ਨੂੰ ਪੂਜਣ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਫਿਰ ਕੁਝ ਅਜਿਹਾ ਹੋ ਗਿਆ, ਅੱਜ ਉਹ ਕਰੋੜਾਂ ਦੇ ਵਿੱਚ ਖੇਡ ਰਹੇ ਹਨ। ਸਹੀ ਗਲਤ ਦਾ ਫੈਸਲਾ ਤੁਸੀਂ ਵੀਡੀਓ ਦੇਖ ਕੇ ਖੁਦ ਕਰਨਾ ਹੈ। ਤਰਨਤਾਰਨ ਸਾਹਿਬ ਵਿੱਚ ਰਹਿੰਦੇ ਸਰਦਾਰ ਬਲਵਿੰਦਰ ਸਿੰਘ ਦੀ ਪਰਿਵਾਰਕ ਪਿਛੋਕੜ ਬੜਾ ਹੀ ਹੈਰਾਨ ਕਰ ਦੇਣੇ ਵਾਲਾ ਹੈ। ਸੁਣ ਕੇ ਤੁਹਾਡੇ ਦਿਲਾਂ ਦੇ ਵਿੱਚ ਪਏ ਭਰਮ ਭੁਲੇਖੇ ਦੂਰ ਹੋ ਜਾਣਗੇ। ਬਲਦੇਵ ਸਿੰਘ ਦੱਸਦੇ ਨੇ ਕਿ ਮੈਂ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਹਾਂ ਤੇ ਇਸ ਸਮੇਂ ਮੇਰੀ ਉਮਰ 65 ਸਾਲ ਦੀ ਹੋ ਚੁੱਕੀ ਹੈ ਅਤੇ ਮੇਰੇ ਪਿਤਾ ਦਾ ਦੇਹਾਂਤ ਮੇਰੇ ਬਚਪਨ ਦੇ ਵਿੱਚ ਹੀ ਹੋ ਗਿਆ। ਮੇਰੀ ਮਾਤਾ ਇਕੱਲੀ ਨੇ ਹੀ ਮੈਨੂੰ ਪੜ੍ਹਾਇਆ ਲਿਖਾਇਆ ਤੇ ਪਾਲਿਆ। ਮੇਰੀ ਮਾਤਾ ਮਨਜੀਤ ਕੌਰ ਇੱਕ ਸਿੱਖ ਫੈਮਿਲੀ ਦੇ ਵਿੱਚੋਂ ਸਨ, ਪਰ ਮੇਰੇ ਮਾਤਾ ਜੀ ਦੱਸਿਆ ਕਰਦੇ ਸਨ ਕਿ ਮੈਂ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਮੇਰੇ ਪਿਤਾ ਜੀ ਨੇ ਮੈਨੂੰ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸਿਖਾ ਦਿੱਤਾ ਤੇ ਮੈਂ ਹਰ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੀ ਸੀ। ਮੇਰੀ ਮਾਤਾ ਜੀ ਦਾ ਵਿਆਹ ਅੰਮ੍ਰਿਤਸਰ ਸ਼ਹਿਰ ਵਿੱਚ ਕਰ ਦਿੱਤਾ ਗਿਆ। ਸਭ ਕੁਝ ਵਧੀਆ ਸੀ। ਮੇਰੇ ਪਿਤਾ ਸਿੱਖ ਧਰਮ ਦੇ ਨਾਲ ਜੁੜੇ ਹੋਏ ਸਨ, ਪਰ ਸੱਚਾਈ ਬਾਹਰੋਂ ਪਤਾ ਨਹੀਂ ਚੱਲਦੀ, ਅੰਦਰ ਵੜ ਕੇ ਹੀ ਅਸਲ ਗੱਲਾਂ ਦਾ ਪਤਾ ਲੱਗਦਾ ਹੈ। ਵਿਆਹ ਹੋਇਆ, ਮੇਰੇ ਮਾਤਾ ਜੀ ਸਹੁਰੇ ਪਰਿਵਾਰ ਅੰਮ੍ਰਿਤਸਰ ਆਏ। ਸਹੁਰੇ ਪਰਿਵਾਰ 'ਚ ਆਉਣ ਤੋਂ ਅਗਲੇ ਦਿਨ ਹੀ ਉਹ ਅੰਮ੍ਰਿਤ ਵੇਲੇ ਉੱਠੇ ਅਤੇ ਇਸ਼ਨਾਨ ਕਰਕੇ ਨਿਤਨੇਮ ਕਰਨ ਦੇ ਲਈ ਬੈਠ ਗਏ। ਮੇਰੀ ਮਾਤਾ ਜੀ ਦੱਸਦੇ ਨੇ ਕਿ ਉਹਨਾਂ ਦੀ ਆਦਤ ਸੀ ਕਿ ਉਹ ਉੱਚੀ ਆਵਾਜ਼ ਵਿੱਚ ਬੋਲ ਕੇ ਹੀ ਜਪਜੀ ਸਾਹਿਬ ਦਾ ਪਾਠ ਕਰਿਆ ਕਰਦੇ ਸਨ। ਉਹਨਾਂ ਨੇ ਦੇਖਿਆ, ਸਾਰਾ ਪਰਿਵਾਰ ਸਿੱਖੀ ਦੇ ਵਿੱਚ ਤਾਂ ਹੈ, ਪਰ ਕੋਈ ਵੀ ਅੰਮ੍ਰਿਤ ਵੇਲੇ ਨਹੀਂ ਉੱਠਦਾ। ਸੋ ਮੇਰੀ ਮਾਤਾ ਜੀ ਨੇ ਪਹਿਲੇ ਦਿਨ ਹੀ ਪਾਠ ਕਰਨਾ ਸ਼ੁਰੂ ਕੀਤਾ ਕਿ ਸ਼ਾਇਦ ਆਵਾਜ਼ ਸੁਣ ਕੇ ਬਾਕੀ ਸਾਰੇ ਉੱਠ ਜਾਣਗੇ, ਪਰ ਕੋਈ ਨਹੀਂ ਉੱਠਿਆ। ਹੱਲੇ ਪਾਠ ਕਰਦਿਆਂ ਨੂੰ 3-4 ਮਿੰਟ ਹੀ ਹੋਏ ਸਨ, ਉਹਨਾਂ ਦੀ ਸੱਸ, ਮਤਲਬ ਕਿ ਮੇਰੀ ਦਾਦੀ, ਉੱਠ ਕੇ ਆਈ ਤੇ ਮੇਰੀ ਮਾਤਾ ਨੂੰ ਪਾਠ ਕਰਦਿਆਂ ਦੇਖ ਕੇ ਉਹਨਾਂ ਦੇ ਮੂੰਹ ਉੱਤੇ ਹੱਥ ਰੱਖ ਦਿੱਤਾ ਤੇ ਕਹਿਣ ਲੱਗੇ, "ਇਹ ਕੀ ਕਰ ਰਹੀ ਹੈ? ਇਸ ਘਰ ਵਿੱਚ ਇਸ ਤਰ੍ਹਾਂ ਪਾਠ ਕਰਨਾ ਮਨ੍ਹਾ ਹੈ।" ਮੇਰੀ ਮਾਤਾ ਜੀ ਨੇ ਕਿਹਾ, "ਮੈਂ ਤੇ ਜਪਜੀ ਸਾਹਿਬ ਦਾ ਪਾਠ ਕਰ ਰਹੀ ਹਾਂ, ਇਸ ਦੇ ਵਿੱਚ ਕੀ ਗਲਤ ਹੈ? ਤੁਸੀਂ ਪਾਠ ਨਹੀਂ ਕਰਦੇ?" ਮੇਰੀ ਦਾਦੀ ਨੇ ਕਿਹਾ, "ਉੱਚੀ ਬੋਲ ਕੇ ਨਹੀਂ ਕਰਨਾ, ਮੂੰਹ ਵਿੱਚ ਕਰ ਲਵੋ।"
ਕਾਰਨ ਪੁੱਛਣ ਤੇ ਮੇਰੀ ਦਾਦੀ ਨੇ ਦੱਸਿਆ ਕਿ ਸਾਡੇ ਘਰ ਪੀਰਾਂ ਦੀ ਜਗ੍ਹਾ ਹੈ ਅਤੇ ਅਸੀਂ ਇਹਨਾਂ ਨੂੰ ਮੰਨਦੇ ਹਾਂ। ਇੱਥੇ ਹੋਰ ਕੋਈ ਉੱਚੀ ਆਵਾਜ਼ ਵਿੱਚ ਪਾਠ ਨਹੀਂ ਕਰ ਸਕਦਾ। ਪਹਿਲਾਂ ਤੇ ਮੇਰੀ ਮਾਤਾ ਜੀ ਬਹੁਤ ਹੈਰਾਨ ਹੋਏ ਕਿ ਸਿੱਖੀ ਵਿੱਚ ਰਹਿ ਕੇ ਇਹ ਲੋਕ ਪੀਰਾਂ ਦੀ ਪੂਜਾ ਕਰਦੇ ਨੇ। ਮੇਰੀ ਮਾਤਾ ਜੀ ਨੇ ਕਿਹਾ, ਅਸੀਂ ਤੇ ਸ਼ੁਰੂ ਤੋਂ ਹੀ ਇਵੇਂ ਹੀ ਪਾਠ ਕਰਦੇ ਹਾਂ ਅਤੇ ਕਰਦੇ ਰਹਾਂਗੇ। ਪਰ ਉਹਨਾਂ ਦੀ ਸੱਸ ਇਸ ਗੱਲ ਦੇ ਉੱਤੇ ਗੁੱਸਾ ਹੋਈ। ਸਵੇਰੇ ਸਾਰੇ ਪਰਿਵਾਰ ਨੂੰ ਇਕੱਠਾ ਕਰਕੇ ਇਹ ਗੱਲ ਦੱਸਣ ਲੱਗੀ। ਮੇਰੇ ਮਾਤਾ ਜੀ ਨੇ ਦੱਸਿਆ ਕਿ ਮੇਰੇ ਸਾਰੇ ਪਰਿਵਾਰ ਨੇ ਮੈਨੂੰ ਪਾਠ ਕਰਨ ਤੋਂ ਰੋਕਿਆ ਅਤੇ ਪੀਰਾਂ ਦੀ ਜਗ੍ਹਾ, ਜੋ ਕਿ ਉਹਨਾਂ ਦੇ ਘਰ ਵਿੱਚ ਹੀ ਸੀ, ਉਸ ਨੂੰ ਮੰਨਣ ਦੇ ਲਈ ਕਿਹਾ, ਜੋ ਕਿ ਮੈਨੂੰ ਨਾਮਨਜ਼ੂਰ ਸੀ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਸਿਰਫ ਇੱਕ ਦੇ ਅੱਗੇ ਹੀ ਸਿਰ ਝੁਕਾਓ। ਜੋ ਜਗ੍ਹਾ ਜਗ੍ਹਾ ਦੇ ਉੱਤੇ ਝੁਕਦਾ ਹੈ, ਉਹ ਸਿਰ ਨਹੀਂ ਹੁੰਦਾ। ਅੰਮ੍ਰਿਤ ਛਕ ਕੇ ਮੜ੍ਹੀਆਂ ਮਸਾਣੀਆਂ ਦੀ ਪੂਜਾ ਕਰਨੀ, ਇਹ ਸਿੱਖੀ ਨਹੀਂ ਹੈ। ਸਾਰਾ ਪਰਿਵਾਰ ਮੇਰੇ ਖਿਲਾਫ ਸੀ, ਪਰ ਫਿਰ ਵੀ ਮੈਂ ਆਪਣਾ ਪਾਠ ਜਾਰੀ ਰੱਖਿਆ। ਸਮਾਂ ਬੀਤਿਆ ਤੇ ਘਰ ਦਾ ਮਾਹੌਲ ਖਰਾਬ ਹੋਣ ਲੱਗ ਪਿਆ। ਕਲੇਸ਼ ਰਹਿੰਦਾ ਸੀ। ਪਹਿਲਾਂ ਮੇਰਾ ਸਹੁਰਾ ਤੇ ਫਿਰ ਜਲਦ ਹੀ ਮੇਰੀ ਸੱਸ ਵੀ ਪੂਰੀ ਹੋ ਗਈ। ਲੋਕਾਂ ਨੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਫਿਰ ਮੇਰਾ ਜਨਮ ਹੋਇਆ ਤੇ ਮੇਰੇ ਜਨਮ ਤੋਂ ਕੁਝ ਸਾਲ ਬਾਅਦ ਹੀ ਮੇਰੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਸਾਰਾ ਇਲਾਕਾ ਕਹਿਣ ਲੱਗਿਆ, ਇਹਨਾਂ ਨੇ ਪੀਰਾਂ ਦੀ ਜਗ੍ਹਾ ਨੂੰ ਨਹੀਂ ਮੰਨਿਆ, ਇਸ ਕਰਕੇ ਪੀਰ ਇਹਨਾਂ ਤੋਂ ਨਾਰਾਜ਼ ਹੋ ਗਏ ਹਨ। ਇਸੇ ਵਜ੍ਹਾ ਨਾਲ ਇਹਨਾਂ ਦਾ ਸਾਰਾ ਪਰਿਵਾਰ ਖਤਮ ਹੋ ਰਿਹਾ ਹੈ। ਲੋਕ ਕਹਿਣ ਲੱਗੇ, ਹੌਲੀ-ਹੌਲੀ ਇਸ ਦਾ ਪੁੱਤਰ ਵੀ ਇਸੇ ਤਰ੍ਹਾਂ ਹੀ ਮਰ ਜਾਵੇਗਾ। ਮੇਰੀ ਮਾਤਾ ਜੀ ਨੇ ਕਿਹਾ, ਮੈਂ ਕਿਸੇ ਦੀ ਗੱਲ ਨਹੀਂ ਸੁਣੀ ਤੇ ਆਪਣੇ ਘਰ ਦੇ ਵਿੱਚ ਬਣੀ ਹੋਈ ਪੀਰਾਂ ਦੀ ਜਗ੍ਹਾ ਨੂੰ ਵੀ ਢਾਹ ਦਿੱਤਾ। ਬਲਦੇਵ ਸਿੰਘ ਦੱਸਦੇ ਨੇ ਕਿ ਹੌਲੀ-ਹੌਲੀ ਮੈਂ ਵੱਡਾ ਹੋ ਗਿਆ। ਜਦੋਂ ਮੈਂ 10-12 ਸਾਲ ਦਾ ਹੋਇਆ, ਘਰ ਦੇ ਵਿੱਚ ਅੰਤ ਦੀ ਗਰੀਬੀ ਸੀ। ਕਈ ਵਾਰ ਖਾਣ ਦੇ ਲਈ ਆਟਾ ਵੀ ਨਹੀਂ ਹੁੰਦਾ ਸੀ। ਮੇਰੀ ਮਾਤਾ ਜੀ ਨੇ ਮੈਨੂੰ ਜਪਜੀ ਸਾਹਿਬ ਦਾ ਪਾਠ ਸਿਖਾ ਦਿੱਤਾ। ਕਿਤੇ ਨਾ ਕਿਤੇ ਮੈਂ ਵੀ ਆਪਣੀ ਗਰੀਬੀ ਤੋਂ ਬਹੁਤ ਪਰੇਸ਼ਾਨ ਸੀ ਤੇ ਲੋਕ ਮੈਨੂੰ ਕਹਿੰਦੇ ਸੀ, ਤੇਰੀ ਮਾਂ ਪੀਰਾਂ ਨੂੰ ਨਹੀਂ ਮੰਨਦੀ, ਇਸੇ ਕਰਕੇ ਤੇਰਾ ਪਿਓ ਵੀ ਮਰ ਗਿਆ ਤੇ ਤੁਹਾਡੇ ਘਰ ਐਨੀ ਗਰੀਬੀ ਹੈ। ਮੇਰੇ ਅੰਦਰ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਇੱਕ ਡਰ ਬਣ ਚੁੱਕਿਆ ਸੀ, ਕਿਉਂਕਿ ਹੁਣ ਮੇਰੇ ਮਰਨ ਦੀ ਅਤੇ ਮੇਰੀ ਮਾਤਾ ਦੀ ਵਾਰੀ ਸੀ।
ਕਦੀ-ਕਦੀ ਮੈਂ ਆਪਣੀ ਮਾਤਾ ਨੂੰ ਕਹਿੰਦਾ ਸੀ ਕਿ ਪੀਰਾਂ ਦੇ ਚੱਲਦੇ ਹਾਂ, ਪਰ ਮੇਰੀ ਮਾਤਾ ਕਹਿੰਦੀ ਸੀ, ਸਾਡਾ ਪੀਰ ਸਭ ਤੋਂ ਵੱਡਾ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਹਨ, ਜੋ ਪੀਰਾਂ ਦੇ ਵੀ ਪੀਰ ਹਨ। ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਪੀਰਾਂ ਦੀ ਜਗ੍ਹਾ ਸੀ, ਜੋ ਅੱਜ ਵੀ ਮੌਜੂਦ ਹੈ। ਹਰ ਸਾਲ ਉੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ। ਸਾਰੇ ਲੋਕ ਜਾ ਰਹੇ ਸੀ, ਮੇਰਾ ਵੀ ਦਿਲ ਕੀਤਾ। ਮੈਂ ਵੀ ਪਰੇਸ਼ਾਨ ਸੀ। ਮੇਰੀ ਮਾਂ ਕਿਹਾ ਕਰਦੀ ਸੀ, ਸਾਡਾ ਪੀਰ ਜ਼ਰੂਰ ਆਵੇਗਾ। ਤੇ ਮੈਂ ਬਾਰ-ਬਾਰ ਇਹੀ ਕਹਿੰਦਾ ਸੀ, ਸਾਡਾ ਪੀਰ ਕਦੋਂ ਆਵੇਗਾ? ਅਗਲੇ ਦਿਨ ਮੇਰੀ ਮਾਤਾ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ, ਉਸ ਨੇ ਉਹ ਜਗ੍ਹਾ ਪੁੱਟਣੀ ਸ਼ੁਰੂ ਕਰ ਦਿੱਤੀ ਜਿੱਥੇ ਸਾਡੇ ਘਰ ਵਿੱਚ ਪੀਰਾਂ ਦੀ ਕਬਰ ਸੀ। ਥੋੜ੍ਹਾ ਜਿਹਾ ਪੁੱਟਿਆ ਤੇ ਉੱਥੋਂ ਕੁਝ ਨਿਕਲਦਾ ਹੈ। ਉੱਥੇ ਘੜੇ ਦੱਬੇ ਹੋਏ ਸਨ। ਮੈਨੂੰ ਨਹੀਂ ਪਤਾ ਉਹਨਾਂ ਘੜਿਆਂ ਵਿੱਚ ਕੀ ਸੀ। ਉਸ ਦਿਨ ਤੋਂ ਬਾਅਦ ਮੇਰੀ ਮਾਤਾ ਨੇ ਘਰ ਦੇ ਵਿੱਚ ਹੀ ਕਰਿਆਨੇ ਦੀ ਦੁਕਾਨ ਪਾ ਲਈ। ਸਾਡਾ ਕਰਿਆਨੇ ਦਾ ਕੰਮ ਵੀ ਬਹੁਤ ਵਧੀਆ ਚੱਲਿਆ ਤੇ ਮੇਰੀ ਮਾਤਾ ਨੇ ਮੈਨੂੰ ਬਹੁਤ ਪੜ੍ਹਾਇਆ। ਅਸੀਂ ਇੱਕਦਮ ਕਿਵੇਂ ਐਨਾ ਅਮੀਰ ਹੋ ਗਏ, ਮੈਨੂੰ ਸਮਝ ਨਹੀਂ ਲੱਗੀ। ਤੇ ਜਦੋਂ ਮੈਂ ਵੱਡਾ ਹੋਇਆ, ਸਾਡੇ ਹਾਲਾਤ ਬਹੁਤ ਵਧੀਆ ਹੋ ਚੁੱਕੇ ਸਨ। ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਤਰਨ ਤਾਰਨ ਸ਼ਹਿਰ ਦੇ ਵਿੱਚ ਕੱਪੜੇ ਦੀ ਦੁਕਾਨ ਖੋਲ੍ਹ ਲਈ। ਮੇਰਾ ਕੱਪੜੇ ਦਾ ਕੰਮ ਐਨਾ ਜ਼ਿਆਦਾ ਵਧੀਆ ਚੱਲਿਆ ਕਿ ਮੈਂ ਹੌਲੀ-ਹੌਲੀ ਵੱਡਾ ਸ਼ੋਅਰੂਮ ਖੋਲ੍ਹ ਕੇ ਵੱਡਾ ਕੱਪੜੇ ਦਾ ਹੋਲਸੇਲ ਵਪਾਰ ਦਾ ਕੰਮ ਸ਼ੁਰੂ ਕਰ ਦਿੱਤਾ ਤੇ ਹੌਲੀ-ਹੌਲੀ ਅਸੀਂ ਲੱਖਪਤੀ ਤੋਂ ਕਰੋੜਪਤੀ ਬਣ ਗਏ। ਅੱਜ ਅਸੀਂ ਲੱਖਾਂ ਰੁਪਈਆਂ ਦਾ ਟੈਕਸ ਭਰਦੇ ਹਾਂ। ਉਸ ਦਿਨ ਉਹਨਾਂ ਘੜਿਆਂ ਦੇ ਵਿੱਚੋਂ ਕੀ ਨਿਕਲਿਆ, ਮੈਨੂੰ ਨਹੀਂ ਪਤਾ, ਕਿਉਂਕਿ ਐਨੇ ਸਾਲ ਅਸੀਂ ਅੰਤ ਦੀ ਗਰੀਬੀ ਕੱਟੀ ਤੇ ਖਾਣ ਦੇ ਲਈ ਆਟਾ ਨਹੀਂ ਹੁੰਦਾ ਸੀ, ਪਰ ਘੜਿਆਂ ਦੇ ਨਿਕਲਣ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਅਮੀਰ ਹੋ ਗਏ। ਅਤੇ ਉਹ ਜਗ੍ਹਾ ਵੀ ਉੱਥੇ ਬਹੁਤ ਸਮੇਂ ਤੋਂ ਸੀ। ਐਨਾ ਟਾਈਮ ਉਹ ਘੜੇ ਕਿਉਂ ਨਹੀਂ ਕੱਢੇ ਗਏ? ਇਹ ਸਵਾਲ ਅੱਜ ਵੀ ਮੇਰੇ ਦਿਮਾਗ ਦੇ ਵਿੱਚ ਹੈ। ਮੇਰੀ ਮਾਤਾ ਹਮੇਸ਼ਾ ਹੀ ਮੈਨੂੰ ਕਹਿੰਦੀ ਸੀ, ਜੋ ਵੀ ਸਾਨੂੰ ਦਿੱਤਾ ਹੈ, ਸਾਡੇ ਪੀਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤਾ ਹੈ। ਸੋ ਹੁਣ ਤੁਸੀਂ ਹੀ ਸੋਚਣਾ ਹੈ, ਇਹ ਪੀਰਾਂ ਦੀਆਂ ਕਬਰਾਂ ਘਰ ਘਰ ਦੇ ਵਿੱਚ ਕਿਵੇਂ ਬਣ ਗਈਆਂ? ਇਹ ਪੀਰਾਂ ਦੀਆਂ ਜਗ੍ਹਾ ਕਿਉਂ ਬਣਾਈਆਂ ਗਈਆਂ ਹਨ? ਕਿਤੇ ਇਹ ਤਾਂ ਨਹੀਂ ਪੁਰਾਣੇ ਲੋਕਾਂ ਨੇ ਥੱਲੇ ਪੈਸੇ ਦੱਬੇ ਹਨ, ਉਹਨਾਂ ਨੂੰ ਕੋਈ ਕੱਢ ਨਾ ਸਕੇ, ਉਸ ਦੇ ਉੱਪਰ ਪੀਰ ਦੀ ਜਗ੍ਹਾ ਬਣਾ ਦਿੱਤੀ। ਕਿਉਂਕਿ ਅਸਲ ਮੁਸਲਮਾਨਾਂ ਦੀਆਂ ਥਾਵਾਂ ਪੰਜਾਬ ਦੇ ਵਿੱਚ ਬਹੁਤ ਘੱਟ ਹਨ।